ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅਸੀਂ ਇਸ ਟਾਈਮ ਬਠਿੰਡਾ ਰੋਡ ਤੇ ਮੌਜੂਦ ਹਾਂ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਗੋਨਿਆਣਾ ਤੋਂ ਜੈਤੋ ਨੂੰ ਜਾਂਦਿਆਂ ਰਸਤੇ ਦੇ ਵਿੱਚ ਹੱਡਾ ਰੋੜੀ ਆਉਂਦੀ ਹੈ, ਜਿੱਥੇ ਉੱਥੇ ਇੱਕ ਬਹੁਤ ਹੀ ਦਰਦਨਾਕ ਹਾਦਸਾ ਹੋਇਆ ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਗੱਡੀ ਦੀਆਂ, ਜੋ ਉਹ ਪਿਕਅਪ ਗੱਡੀ ਹੈ, ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਹਾਲਤ ਦੇਖੋ ਕਿਵੇਂ ਹੋ ਗਈ ਆ। ਜਿਹੜਾ ਡਰਾਈਵਰ ਵੀਰ ਕੱਢਿਆ, ਕਹਿੰਦੇ ਉਹਦੀ ਲੱਤ ਆ ਨਾ ਜਿਹੜੀ ਬਿਲਕੁਲ ਵੱਢੀ ਗਈ ਆ ਲੱਤ ਆ ਜਿਹੜੀ, ਉਹ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਡਰਾਈਵਰ ਸਾਈਡ ਆ ਜਿਹੜੀ ਦੇਖੋ ਕਿਵੇਂ ਹਾਲਾਤ ਨੇ ਜਿਹੜੇ ਗੱਡੀ ਦੇ ਕੀ ਹੋਏ ਨੇ। ਤੇ ਵਾਹਿਗੁਰੂ ਕਰੇ ਉਸ ਡਰਾਈਵਰ ਵੀਰ ਦੀ ਜਾਨ ਆ ਜਿਹੜੀ ਬਚ ਜਾਵੇ। ਜਿਹੜੀ ਸਵਾਰੀ ਨਾਲ ਬੈਠੀ ਹੋਊਗੀ ਉਸ ਦੇ ਵੀ ਮੈਨੂੰ ਲੱਗਦਾ ਨਹੀਂ ਕਿ ਚਾਂਸ ਹੋਣਗੇ ਕਿ ਜਿਹੜੀ ਪੈਂਟ ਆ ਉਹਨਾਂ ਦੀ ਉਤਾਰ ਕੇ ਹੀ ਬਾਹਰ ਕੱਢਿਆ ਗਿਆ ਬਾਈ ਨੂੰ। ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੇਖੋ, ਇਹ ਸੜਕ ਆ ਜਿਹੜੀ ਚੌੜੀ ਘੱਟ ਹੋਣ ਦੇ ਕਾਰਨ ਆ ਜਿਹੜੇ ਆਏ ਦਿਨ ਇੱਥੇ ਹਾਦਸੇ ਹੁੰਦੇ ਰਹਿੰਦੇ ਨੇ। ਤਾਂ ਹਾਦਸਿਆਂ ਦੇ ਕਾਰਨ ਆ ਜਿਹੜੇ ਇੱਥੇ ਹੰਪ ਬਣਾਏ ਗਏ ਸੀ, ਪਰ ਉਹਦੇ ਵੀ ਕਿਤੇ ਨਾ ਕਿਤੇ ਸਾਈਡ ਇਫੈਕਟ ਨੇ, ਉਹਦੇ ਨਾਲ ਵੀ ਲੋਕਾਂ ਦੇ ਜਿਹੜੇ ਐਕਸੀਡੈਂਟ ਜ਼ਿਆਦਾ ਹੁੰਦੇ ਨੇ। ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆ ਜਿਹੜੀ ਗੱਡੀ ਸੀ ਤਾਂ ਉਸ ਦੀ ਹਾਲਾਤ ਕੀ ਹੋਏ ਨੇ। ਤਾਂ ਅੱਗੇ ਤੁਹਾਨੂੰ ਰੋਡਵੇਜ ਬੱਸ ਆ ਜਿਹੜੀ ਉਹ ਵੀ ਦਿਖਾਵਾਂਗੇ ਅਸੀਂ। ਜੋ ਰੋਡਵੇਜ ਬੱਸ ਦੀਆਂ ਤਸਵੀਰਾਂ ਨੇ ਤੁਹਾਨੂੰ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਕਿ ਜਿੰਨੀਆਂ ਸਵਾਰੀਆਂ ਸੀ ਸਾਰੀਆਂ ਦੇ ਸਾਰੀਆਂ ਦੇ ਹੀ ਬਿਲਕੁਲ ਸੱਟਾਂ ਲੱਗੀਆਂ ਹੋਈਆਂ ਨੇ। ਐਂਬੂਲੈਂਸ ਆ ਜਿਹੜੀ ਉਹਨਾਂ ਨੂੰ ਲੈ ਕੇ ਗਈ ਹੋਈ ਸੀ ਤੇ ਪ੍ਰਸ਼ਾਸਨ ਇੱਥੇ ਜ਼ਰੂਰ ਪਹੁੰਚ ਗਿਆ ਸੀ ਸਮੇਂ ਸਿਰ, ਪਰ ਆਪਾਂ ਗੱਲਬਾਤ ਵੀ ਕਰਾਂਗੇ। ਪਰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਰੋਡਵੇਜ ਬੱਸ ਦੀਆਂ ਕਿ ਕੀ ਹਾਲਾਤ ਨੇ ਜਿਹੜੇ ਰੋਡਵੇਜ ਬੱਸ ਦੇ ਹੋਏ ਨੇ। ਤਾਂ ਦੇਖੋ ਕਿ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਵੇਂ ਜਿਹੜਾ ਇਹ ਹਾਦਸਾ ਹੁੰਦਾ ਪੂਰੇ ਦਾ ਪੂਰਾ। ਜਦੋਂ ਅਸੀਂ ਪਹੁੰਚੇ ਸੀ ਤਾਂ ਉਦੋਂ ਨੂੰ ਇਹ ਜਿਹੜਾ ਉਹ ਲੈ ਕੇ ਚਲੇ ਗਏ ਸੀ, ਪਰ ਇਸ ਤੋਂ ਪਹਿਲਾਂ ਕਵਰਿੰਗ ਹੋਈ ਜਾਂ ਨਹੀਂ ਇਹਦੇ ਬਾਰੇ ਅਸੀਂ ਅੱਗੇ ਜ਼ਰੂਰ ਜਾਣਾਂਗੇ। ਪਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਹਾਲਾਤ ਦਿਖਾ ਦਿੰਨੇ ਆ ਅਸੀਂ। ਤੁਸੀਂ ਦੇਖ ਸਕਦੇ ਹੋ ਹਾਲਾਤ ਕਿੱਦਾਂ ਦੇ ਨੇ। ਡਰਾਈਵਰ ਸੀਟ ਆ ਜਿਹੜੀ ਬਿਲਕੁਲ ਇਧਰੋਂ ਵੀ ਗਈ ਹੋਈ ਹੈ। ਬਹੁਤ ਹੀ ਜਿਹੜੇ ਕਿ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਬੱਸ ਦੇ, ਬਹੁਤ ਹੀ ਦਰਦਨਾਕ ਹਾਦਸਾ ਹੋਇਆ। ਤਾਂ ਹਾਦਸੇ ਆਏ ਦਿਨ ਹੁੰਦੇ ਰਹਿੰਦੇ ਨੇ, ਪਰ ਇਹ ਸੜਕ ਆ ਜਿਹੜੀ ਚੌੜੀ ਨਹੀਂ ਕੀਤੀ ਜਾ ਰਹੀ। ਚੌੜੀ ਕਿਉਂ ਨਹੀਂ ਕੀਤੀ ਜਾ ਰਹੀ, ਇਹ ਵੀ ਕਾਰਨ ਦੱਸਿਆ ਜਾ ਰਿਹਾ ਕਿ ਜਿਹੜਾ ਜਿਹਦੇ ਟੂਲ ਪੈਂਦਾ ਉਸ ਕਰਕੇ ਜਿਹੜੀ ਇਹ ਸੜਕ ਚੌੜੀ ਨਹੀਂ ਕੀਤੀ ਜਾ ਰਹੀ। ਪਰ ਇਸ ਸੜਕ ਤੇ ਆਏ ਨਾ ਆਏ ਦਿਨ ਹਾਦਸੇ ਹੁੰਦੇ ਰਹਿੰਦੇ ਨੇ, ਪਰ ਸਰਕਾਰਾਂ ਜਿਉਂ ਤੋਂ ਤਿਉਂ ਟਸ ਤੋਂ ਮਸ ਨਹੀਂ ਕਰਦੀਆਂ। ਹੰਪ ਜ਼ਰੂਰ ਬਣਾ ਦਿੱਤੇ ਨੇ, ਆਕਲੀਆ ਕਾਲਜ ਕੋਲ ਅੱਗੇ ਹੰਪ ਬਣਾਏ ਨੇ, ਪਰ ਉਸ ਦੇ ਨੁਕਸਾਨ ਬਹੁਤ ਨੇ। ਉਸ ਦੇ ਨੁਕਸਾਨ ਕਾਰਨ ਜਿਹੜੀਆਂ ਸੱਟਾਂ ਫੇਟਾਂ ਵੱਜ ਜਾਂਦੀਆਂ ਨੇ ਲੋਕਾਂ ਦੇ। ਪਰ ਲੋਕ ਨੇ ਜਿਹੜੇ ਜਿਉਂ ਤੋਂ ਤਿਉਂ ਨੇ ਤੇ ਸਰਕਾਰਾਂ ਵੀ ਜਿਉਂ ਤੋਂ ਤਿਉਂ ਨੇ। ਆਏ ਦਿਨ ਕਿਸੇ ਦੇ ਘਰ ਤੋਂ ਇਸ ਸੜਕ ਦੇ ਉੱਪਰ ਚੱਲਦਿਆਂ ਜਿਹੜਾ ਲੋਕ ਲੋਕ ਨੇ ਜਿਹੜੇ ਕਿਤੇ ਨਾ ਕਿਤੇ ਇਸੇ ਤਰ੍ਹਾਂ ਹੀ ਹਾਲਾਤ ਤੁਹਾਨੂੰ ਦਿਖਾਉਂਦੇ ਰਵਾਂਗੇ, ਗੱਲਬਾਤ ਕਰਾਂਗੇ ਮਾਤਾ ਦੇ ਨਾਲ, ਇਹ ਪੂਰਾ ਜਿਹੜਾ ਹਾਦਸਾ ਕਿਵੇਂ ਹੁੰਦਾ। ਮਾਤਾ ਸਾਡੇ ਨਾਲ ਮੌਜੂਦ ਆ। ਹਾਂਜੀ ਮਾਤਾ ਜੀ।
ਹਾਂਜੀ।
ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਇਸ ਬੱਸ ਦੇ ਵਿੱਚ ਸੀ ਤੁਸੀਂ ਜੀ?
ਬੱਸ 'ਚ ਹੀ ਸੀ ਬੇਟੇ ਮੈਂ ਤਾਂ।
ਤੇ ਕਿਵੇਂ ਇਹ ਪੂਰੀ ਘਟਨਾ ਕਿਵੇਂ ਹੁੰਦੀ ਹੈ ਜੀ?
ਬੇਟੇ, ਮੈਂ ਤਾਂ ਆਪਦੇ ਅੱਖਾਂ ਬੰਦ ਕਰਕੇ ਬੈਠੀ ਸੀਗੀ। ਮੈਨੂੰ ਤਾਂ ਜਦੋਂ ਪਤਾ ਮਗਰੋਂ ਹੀ ਲੱਗਿਆ ਕਿ ਜਦੋਂ ਬੱਸ ਦੇ ਵਿੱਚ ਖੜਕਾ ਹੋਣ ਲੱਗ ਗਿਆ, ਲੋਕ ਰੋਣ ਲੱਗ ਗਏ, ਬੱਸ ਰੋਕ ਲਈ ਇੱਕਦਮ ਤੇ ਵੀ ਐਕਸੀਡੈਂਟ ਹੋ ਗਿਆ। ਬੱਸ ਸਾਈਡ ਤੇ ਰੋਕ ਲਈ, ਅਸੀਂ ਉਤਰ ਗਏ।
ਤੇ ਬੱਸ ਦੇ ਵਿੱਚ ਸਵਾਰੀਆਂ ਦੇ ਕਿੰਨੀਆਂ ਕਿਤੇ ਸੱਟਾਂ ਲੱਗੀਆਂ?
ਬਹੁਤ ਵੱਜੀਆਂ ਸੀ ਸੱਟਾਂ ਤਾਂ ਲੈ ਗਏ ਬੇਟੇ ਨਾਲੇ, ਵੈਸੇ ਜ਼ਿਆਦਾ ਨਹੀਂ, ਉਹ ਵੱਜੀਆਂ ਸੀਗਾ ਸੱਟਾਂ, ਕਿਸੇ ਦਾ ਖੂਨ ਤਾਂ ਵਾਹਵਾ ਨਿਕਲਿਆ ਹੈਗਾ। ਸੱਟਾਂ ਵੱਜੀਆਂ ਹੈਗੀਆਂ, ਨਾਲ ਦੀ ਨਾਲ ਲੈ ਗਏ ਫਿਰ, ਕੋਈ ਕਾਰ ਤੇ ਲੈ ਗਿਆ, ਕੋਈ ਕਿਤੇ ਲੈ ਗਿਆ, ਕੋਈ ਕਿਤੇ ਲੈ ਗਿਆ।
ਐਂਬੂਲੈਂਸ ਵਗੈਰਾ ਆ ਗਈ ਸੀ ਟਾਈਮ ਤੇ?
ਨਾ ਨਾ, ਐਂਬੂਲੈਂਸ ਤਾਂ ਨਹੀਂ ਆਈ ਸੀਗੀ, ਪਹਿਲੇ ਲੈ ਗਏ ਸੀਗੇ ਲੋਕ।
ਪਹਿਲਾਂ ਹੀ ਲੈ ਗਏ ਸੀ ਲੋਕ।
ਹਾਂ, ਲੋਕ ਲੈ ਗਏ, ਮਦਦ ਬਹੁਤ ਕੀਤੀ ਹੈ ਲੋਕਾਂ ਨੇ ਕਿਸੇ ਨੇ।
ਤੁਸੀਂ ਦੇਖਿਆ ਡਰਾਈਵਰ, ਜਿਹੜੀ ਗੱਡੀ ਵਾਲਾ ਡਰਾਈਵਰ ਸੀ, ਉਹਦੇ ਕਿੰਨੀ ਕੁ ਸੱਟ ਵੱਜੀ ਹੈ?
ਸੱਟ ਵੱਜੀ ਸੀ ਬੇਟੇ, ਕੋਲ ਦੀ ਲੰਘ ਕੇ ਗਿਆ ਉਹ, ਬੱਸ ਦੇ ਵਿੱਚ ਖੂਨ ਕਾਫੀ ਨਿਕਲਿਆ ਹੈਗਾ, ਐ ਨਹੀਂ ਪਤਾ ਕਿੰਨੀ ਕੁ ਸੱਟ ਵੱਜੀ, ਅਸੀਂ ਫਿਰ ਸਾਈਡ ਤੇ ਹੋ ਕੇ ਖੜੇ।
ਤੇ ਜਿਹੜਾ ਬੱਸ ਦਾ ਡਰਾਈਵਰ ਸੀ, ਉਹਦੇ ਕਿੰਨੀ ਕੁ ਸੱਟ ਵੱਜੀ ਸੀ?
ਸੱਟ ਤਾਂ ਵੱਜੀ ਹੈ ਬੇਟੇ ਉਹਦੇ।
ਕਿਵੇਂ ਲੱਗਦਾ ਤੁਹਾਨੂੰ, ਬਚ ਜਾਣਗੇ? ਵਾਹਿਗੁਰੂ ਮਿਹਰ ਕਰੇ ਕਿ ਉਹਨਾਂ ਦੀ?
ਸਾਰੇ ਸਾਰੇ ਬਚ ਜਾਣਗੇ ਬੇਟੇ।
ਜੀ।
ਉਹ ਕੈਂਟਰ ਵਾਲੇ ਦਾ ਨੁਕਸਾਨ ਹੋਇਆ ਹੈਗਾ, ਬਾਕੀ ਤਾਂ ਸਾਰੇ ਤਕਰੀਬਨ ਸੱਟਾਂ ਵੱਜੀਆਂ, ਠੀਕ ਹੋ ਜਾਣਗੇ।
ਕੈਂਟਰ ਵਾਲੇ ਦੀ ਹਾਲਤ ਠੀਕ ਹੋ ਸਕਦੀ ਹੈ, ਪਰਮਾਤਮਾ ਵਾਹਿਗੁਰੂ ਕਰੇ, ਮਿਹਰ ਕਰੇ ਉਹਨਾਂ ਦੇ ਉੱਪਰ।
ਕਹਿੰਦੇ ਮਾੜਾ ਮਾੜਾ ਬੋਲਦਾ, ਥੋੜਾ ਬਹੁਤ ਬੋਲਦਾ, ਲੱਤ ਵੱਢੀ ਗਈ ਤੇ ਚਿਪ ਗਿਆ ਕਹਿੰਦੇ ਕੈਂਟਰ ਵਾਲਾ ਤਾਂ।
ਬਿਲਕੁਲ, ਅਸੀਂ ਗੱਡੀ ਦੇਖੀ ਆ, ਹਾਲਾਤ ਦੇਖੇ ਆ ਜਿਹੜੇ ਬਿਲਕੁਲ ਜੇ ਕਹਿ ਦਈਏ ਵੀ ਆਪਾਂ ਨਾਜ਼ੁਕ ਤਸਵੀਰਾਂ ਦੇਖਣ ਨੂੰ ਮਿਲ ਸਕਦੀਆਂ ਜੀ।
ਹਾਂ ਹਾਂ, ਉਹਦੇ ਜ਼ਿਆਦਾ ਨੁਕਸਾਨ। ਹਾਂਜੀ, ਉਹ ਤਾਂ ਹਾਂ, ਉਹਦਾ ਨੁਕਸਾਨ ਜ਼ਿਆਦਾ ਹੋਇਆ ਹੈਗਾ, ਵੈਸੇ ਇੱਧਰਲੇ ਪਾਸੇ ਤਾਂ ਮਾਲਕ ਦੀ ਕਿਰਪਾ ਹੀ ਹੈ।
ਜੀ ਠੀਕ ਹੈ ਜੀ। ਮੌਕੇ ਤੋਂ ਤੁਹਾਡੇ ਵੱਲੋਂ ਸੇਵਾਵਾਂ ਦਿੱਤੀਆਂ ਗਈਆਂ, ਕੀ ਹਾਲਾਤ ਰਹੇ ਨੇ? ਗੱਡੀ ਵਾਲੇ ਦੀ ਜਿਹੜੀ ਹਾਲਤ ਆ, ਜਿਹੜੀ ਗੱਡੀ ਨੂੰ ਤਸਵੀਰਾਂ ਦੇਖ ਕੇ ਤਾਂ ਬਿਲਕੁਲ ਬੱਚਿਆਂ ਦੇ ਹਾਲਤ ਨਾਜ਼ੁਕ ਦਿਖ ਰਹੇ ਆ ਜੀ।
ਨਹੀਂ, ਗੱਡੀ ਵਾਲੇ ਜਿਹੜਾ ਮੁੰਡਾ, ਜਿਹੜਾ ਆਪਣਾ ਚਿੱਟੇ ਹਾਥੀ ਵਾਲਾ ਡਰਾਈਵਰ ਹੈ, ਇਹ ਲੱਤ ਕੱਟੀ ਗਈ ਹੈ।
ਜੀ। ਹੂੰ।
ਇਹਨੂੰ ਇੱਕ ਵਾਰੀ ਇੱਥੋਂ 108 ਐਂਬੂਲੈਂਸ ਬਣਾ ਕੇ ਅਸੀਂ ਮੌਕੇ ਤੇ ਇਹਨੂੰ ਇੱਥੇ ਗੋਨਿਆਣਾ ਸਿਵਲ ਹਸਪਤਾਲ ਭੇਜਿਆ।
ਹੂੰ। ਹੂੰ।
ਉੱਥੋਂ ਮੈਨੂੰ ਲੱਗਦਾ ਸ਼ਾਇਦ ਰੈਫਰ ਕਰਤਾ ਇਹਨੂੰ ਅੱਗੇ ਸਿਵਲ ਹਸਪਤਾਲ ਬਠਿੰਡੇ ਦਾ, ਤੇ ਇਹਦੀ ਲੱਤ ਕੱਟੀ ਗਈ ਸੀਗੀ।
ਹੂੰ। ਜੀ।
ਬਾਕੀ ਹੁਣ ਡਾਕਟਰ ਸਾਹਿਬ ਦੱਸਣਗੇ ਵੀ ਇਹਦੇ ਹਾਲਾਤ ਵੀ ਕਿਵੇਂ ਹੈ, ਠੀਕ ਹੈ ਜਾਂ ਅੱਗੇ ਰੈਫਰ ਕਰਨਾ ਜਾਂ ਉੱਥੇ।
ਜੀ। ਕੁਝ ਬੋਲਦੇ ਚੱਲਦੇ ਸੀਗੇ? ਕਿਵੇਂ ਹੋਇਆ ਇਹ ਹਾਦਸਾ, ਕੁਝ ਦੱਸਿਆ ਉਹਨਾਂ ਨੇ?
ਨਹੀਂ, ਹਾਦਸੇ ਬਾਰੇ ਨਹੀਂ ਜੀ ਪਤਾ। ਮਤਲਬ ਸਾਨੂੰ ਆਪਦੇ ਮੁਤਾਬਕ ਹੈ ਵੀ ਓਵਰਟੇਕਿੰਗ ਕਰਦੇ ਹੋਣਗੇ, ਜਾਂ ਬੱਸ ਵਾਲਾ ਕਿਹਨੂੰ ਕਰਦਾ ਹੋਊ ਜਾਂ ਉਹ ਕਰਦਾ ਹੋਊਗਾ ਚਿੱਟੇ ਹਾਥੀ ਵਾਲਾ, ਸਾਹਮਣੇ ਸਾਨੂੰ ਟੱਕਰ ਹੋ ਗਈ।
ਸਾਹਮਣੋ ਸਾਹਮਣੀ ਟੱਕਰ ਹੋਈ ਆ।
ਹਾਂ,
ਬੱਸ ਦੇ ਵਿੱਚ ਸਵਾਰੀਆਂ ਸੀਗੀਆਂ, ਉਹਨਾਂ ਦੇ ਹਾਲਾਤ ਕਿਵੇਂ?
ਸਵਾਰੀਆਂ ਸੀਗੀਆਂ, ਪਰ ਸਵਾਰੀਆਂ ਦੇ ਕੋਈ ਸੱਟਾਂ ਜ਼ਿਆਦਾ ਨਹੀਂ ਹੈਗੀਆਂ, ਸਵਾਰੀਆਂ ਠੀਕ ਨੇ ਤੇ ਸਵਾਰੀਆਂ ਕੋਈ ਦਾਖਲ ਨਹੀਂ ਹੋਈ, ਆਪੋ ਆਪਣੇ ਚਲੇ ਗਏ ਘਰੋਂ ਘਰਾਂ ਘਰੋਂ ਚਲੇ ਗਏ।
ਮੌਕੇ ਤੇ ਕੁਝ ਸਹਿਮ ਵੀ ਜਾਂਦੇ ਆ, ਜਿਵੇਂ ਕਿ ਵੀ ਇੱਕਦਮ ਐਕਸੀਡੈਂਟ ਹੋਇਆ।
ਹਾਂ, ਮਾੜਾ ਮੋਟਾ ਤਾਂ ਜੋ ਐਕਸੀਡੈਂਟ ਦਾ ਐਕਸੀਡੈਂਟ ਹੀ ਹੈ, ਮਾੜਾ ਮੋਟਾ ਤਾਂ ਹੋ ਹੀ ਜਾਂਦਾ, ਪਰ ਸਵਾਰੀਆਂ ਬੱਸ ਵਾਲੀਆਂ ਠੀਕ ਹੈ, ਜ਼ਿਆਦਾ ਸੱਟ ਵਾਸਤੇ ਮੁੰਡੇ ਦੀ ਹੈ ਚਿੱਟੇ ਹਾਥੀ ਵਾਲੇ ਦੇ।
ਠੀਕ ਹੈ ਜੀ ਬਾਈ।